ਛਿਆਸਠ ਈਸਵੀ ਵਿੱਚ ਗੁਰੂ ਤੇਗ ਬਹਾਦਰ ਜੀ ਸਾਰੇ ਭਾਰਤ ਦਾ ਦੌਰਾ ਕਰ ਰਹੇ ਸਨ। ਉਹ ਆਪਣੇ ਪ੍ਰਚਾਰ ਰਾਹੀਂ ਦੱਬੀ ਤੇ ਸਹਿਮੀ ਹੋਈ ਜਨਤਾ ਨੂੰ ਜ਼ੁਲਮ ਦੇ ਬੰਧਨ ਤੋੜਨ ਲਈ ਪ੍ਰੇਰ ਰਹੇ ਸਨ। ਇਸ ਲਈ ਉਹਨਾਂ ਨੂੰ ਭਾਰਤ ਦਾ ਹਰ ਬੁੱਢਾ ਤੇ ਬੱਚਾ ਜਾਣਦਾ ਸੀ। ਬਾਈ ਦਸੰਬਰ ਸੋਲਾਂ ਸੌ ਛਿਆਸਠ ਈਸਵੀ ਨੂੰ ਸਾਹਿਬਜ਼ਾਦੇ ਗੋਬਿੰਦ ਰਾਏ ਦਾ ਜਨਮ ਹੋਇਆ। ਉਹਨਾਂ ਦੇ ਜਨਮ ਲੈਣ ਦੀ ਖਬਰ ਵੀ ਸਾਰੇ ਦੇਸ਼ ਵਿੱਚ ਫੈਲ ਗਈ। ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕ ਨਜ਼ਰ ਨਾਲ ਦੇਖਣ ਵਾਲੇ ਪੀਰ ਭੀਖਣ ਸ਼ਾਹ ਪਾਸ ਸਾਹਿਬਜ਼ਾਦੇ ਦੇ ਜਨਮ ਦੀ ਖਬਰ ਪਹੁੰਚ ਗਈ। ਪੀਰ ਜੀ ਇੱਕ ਮੰਨੇ ਪਰਮੰਨੇ ਮੁਸਲਮਾਨ ਫਕੀਰ ਪਿੰਡ ਗੜਾਮ ਜ਼ਿਲ੍ਹੇ ਅੰਬਾਲਾ ਦੇ ਰਹਿਣ ਵਾਲੇ ਸਨ। ਪੀਰ ਦੇ ਮਨ ਵਿੱਚ ਸਾਹਿਬਜ਼ਾਦੇ ਦੇ ਦਰਸ਼ਨ ਆਪਣੇ ਅੱਖੀਂ ਕਰਨ ਦੀ ਉਮੰਗ ਪੈਦਾ ਹੋ ਗਈ। ਉਹ ਆਪਣੇ ਕੁਝ ਚੇਲਿਆਂ ਨੂੰ ਨਾਲ ਲੈ ਕੇ ਪਟਨੇ ਵੱਲ ਤੁਰ ਪਏ। ਰਸਤੇ ਦੇ ਦੁੱਖ ਤਕਲੀਫ ਸਹਾਰਦੇ ਹੋਏ ਪੀਰ ਜੀ ਦੋ ਮਹੀਨੇ ਵਿੱਚ ਪਟਨੇ ਪੁੱਜੇ। ਸਾਹਿਬਜ਼ਾਦੇ ਦੇ ਮਾਮਾ ਕਿਰਪਾਲ ਚੰਦ ਪਾਸ ਉਹਨਾਂ ਨੇ ਸਾਹਿਬਜ਼ਾਦੇ ਦੇ ਦਰਸ਼ਨਾਂ ਦੀ ਬੇਨਤੀ ਕੀਤੀ। ਗੁਰੂ ਤੇਗ ਬਹਾਦਰ ਜੀ ਅਜੇ ਅਸਾਮ ਦੇਸ਼ ਦੇ ਦੌਰੇ ਉੱਪਰ ਸਨ। ਇਸ ਲਈ ਮਾਮਾ ਕਿਰਪਾਲ ਚੰਦ ਨੇ ਇਹ ਕਹਿੰਦੇ ਹੋਏ ਨਾ ਕਰ ਦਿੱਤੀ ਕਿ ਜਦੋਂ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਨਹੀਂ ਦੇਖ ਲੈਂਦੇ, ਤਦੋਂ ਤੱਕ ਕਿਸੇ ਹੋਰ ਨੂੰ ਇਹਨਾਂ ਦੇ ਦਰਸ਼ਨ ਨਹੀਂ ਕਰਾਏ ਜਾ ਸਕਦੇ। ਮਾਮਾ ਕਿਰਪਾਲ ਚੰਦ ਦੇ ਜਵਾਬ ਦੇਣ ਉੱਪਰ ਪੀਰ ਹੋਣਾਂ ਖਾਣਾ ਪੀਣਾ ਤਿਆਗ ਦਿੱਤਾ ਤੇ ਦਰਵਾਜ਼ੇ ਦੇ ਅੱਗੇ ਧਰਨਾ ਮਾਰ ਕੇ ਬੈਠ ਗਏ। ਕੁਝ ਦਿਨਾਂ ਪਿੱਛੋਂ ਮਾਮਾ ਕਿਰਪਾਲ ਚੰਦ ਨੇ ਪੀਰ ਦੀ ਹਾਲਤ ਉੱਪਰ ਤਰਸ ਖਾ ਕੇ ਸਾਹਿਬਜ਼ਾਦੇ ਦੇ ਦਰਸ਼ਨਾਂ ਦੀ ਆਗਿਆ ਦੇ ਦਿੱਤੀ। ਪੀਰ ਜੀ ਬਾਲਕ ਗੋਬਿੰਦ ਰਾਏ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਏ। ਉਹਨਾਂ ਮਨ ਦਾ ਭਰਮ ਦੂਰ ਕਰਨ ਲਈ ਕਿ ਸਾਹਿਬਜ਼ਾਦਾ ਗੋਬਿੰਦ ਰਾਏ ਵੱਡਾ ਹੋ ਕੇ ਹਿੰਦੂਆਂ ਨੂੰ ਬਹੁਤਾ ਪਿਆਰ ਕਰੇਗਾ ਜਾਂ ਮੁਸਲਮਾਨਾਂ ਨੂੰ ਸਤਿਕਾਰੇਗਾ, ਉਹਨਾਂ ਨੇ ਦੋ ਕੁੱਜੀਆਂ, ਇੱਕ ਵਿੱਚ ਪਾਣੀ ਤੇ ਦੂਜੀ ਵਿੱਚ ਦੁੱਧ ਪਵਾ ਕੇ ਉਹਨਾਂ ਦੇ ਅੱਗੇ ਰੱਖੀਆਂ। ਦੁੱਧ ਵਾਲੀ ਕੁੱਜੀ ਹਿੰਦੂਆਂ ਦੀ ਤੇ ਪਾਣੀ ਵਾਲੀ ਕੁੱਜੀ ਉਹਨਾਂ ਮੁਸਲਮਾਨਾਂ ਦੀ ਮਨ ਵਿੱਚ ਧਾਰ ਲਈ।
ਹਰਮਨ ਪਿਆਰੇ ਗੋਬਿੰਦ ਰਾਏ ਨੇ ਦੋਹਾਂ ਕੁੱਜੀਆਂ ਉੱਪਰ ਆਪਣੇ ਕੋਮਲ ਹੱਥ ਰੱਖ ਦਿੱਤੇ। ਪੀਰ ਜੀ ਸਮਝ ਗਏ ਕਿ ਇਹ ਵੱਡੇ ਹੋ ਕੇ ਦੋਹਾਂ ਧਰਮਾਂ ਨੂੰ ਇੱਕੋ ਜਿਹਾ ਪਿਆਰ ਤੇ ਸਤਿਕਾਰ ਕਰਨਗੇ। ਪੀਰ ਜੀ ਨੇ ਇੱਕ ਹੋਰ ਤੀਜੀ ਕੁੱਜੀ ਮੰਗਵਾਈ ਤੇ ਸਾਹਿਬਜ਼ਾਦੇ ਅੱਗੇ ਰੱਖ ਦਿੱਤੀ। ਸਾਹਿਬਜ਼ਾਦੇ ਨੇ ਉਸ ਉੱਪਰ ਵੀ ਆਪਣਾ ਸੱਜਾ ਹੱਥ ਰੱਖ ਦਿੱਤਾ। ਇਸ ਤੋਂ ਪੀਰ ਨੇ ਅਨੁਮਾਨ ਲਗਾ ਲਿਆ ਕਿ ਇਹ ਦੋਹਾਂ ਧਰਮਾਂ ਨੂੰ ਸਤਿਕਾਰਦੇ ਹੋਏ ਇੱਕ ਹੋਰ ਤੀਜਾ ਧਰਮ ਸ਼ੁਰੂ ਕਰਨਗੇ। ਪੀਰ ਜੀ ਦੇ ਮਨ ਦੀ ਭਾਵਨਾ ਪੂਰੀ ਹੋਈ। ਉਹ ਆਪਣੇ ਚੇਲਿਆਂ ਨਾਲ ਵਾਪਸ ਆਪਣੇ ਡੇਰੇ ਗੜਾਮ ਪਰਤ ਗਏ। ਪੀਰ ਦੇ ਪਿਆਰ ਦਾ ਸਤਿਕਾਰ ਕਰਦੇ ਹੋਏ ਪਟਨੇ ਤੋਂ ਆਨੰਦਪੁਰ ਨੂੰ ਜਾਂਦੇ ਹੋਏ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਉਹਨਾਂ ਪਾਸ ਇੱਕ ਦਿਨ ਟਿਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।